ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ 24x7 punjab. ਦੇ ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਦੇ ਵਿੱਚ ਅਲਾਵਲਪੁਰ ਜ਼ਿਲ੍ਹੇ 'ਚ ਇੱਕ ਵਿਅਕਤੀ ਦਾ ਮਰਡਰ ਕੇਸ ਸਾਹਮਣੇ ਆਇਆ। ਜੀ ਹਾਂ, ਇਹ ਵਿਅਕਤੀ ਨੂੰ ਗਲਾ ਵੱਢ ਕੇ ਉਸ ਨੂੰ ਦਰਦਨਾਕ ਮੌਤ ਦੇ ਦਿੱਤੀ ਹੈ ਤੇ ਜਾਣਕਾਰੀ ਮੁਤਾਬਿਕ ਦੱਸ ਦਿੰਦੇ ਹਾਂ ਕਿ ਅਲਾਵਲਪੁਰ 'ਚ ਜਿਹੜਾ ਵਿਅਕਤੀ ਹੈ, ਜਿਸ ਦਾ ਗਲਾ ਵੱਢ ਕੇ ਜਿਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਉਸ ਨੂੰ ਸਾੜਨ ਦੀ ਵੀ ਕੋਸ਼ਿਸ਼ ਕੀਤੀ ਹੈ। ਜੀ ਹਾਂ, ਉਸ ਨੂੰ ਮਾਰ ਕੇ ਉਸ ਦੀ ਜਿਹੜੀ ਬਾਡੀ ਸੀ ਉਸ ਨੂੰ ਸਾੜ ਕੇ ਸਿੱਟ ਦਿੱਤਾ ਗਿਆ ਅਤੇ ਦਰਦਨਾਕ ਘਟਨਾ ਸਾਹਮਣੇ ਇਹ ਜਿਹੜੀ ਹੈ ਜਲੰਧਰ ਜ਼ਿਲ੍ਹੇ ਅਲਾਵਲਪੁਰ ਵਿੱਚ ਵਾਪਰੀ ਹੈ। ਉੱਥੇ ਹੀ ਦੱਸ ਦਈਏ ਕਿ ਗੱਲਬਾਤ ਕਰਦੇ ਹੋਏ ਪਤਾ ਲੱਗਿਆ ਕਿ ਡੀਐਸਪੀ ਆਦਮਪੁਰ ਦਾ ਕਹਿਣਾ ਹੈ ਕਿ ਮੁਲਜ਼ਮ ਜਲਦੀ ਹੀ ਗ੍ਰਿਫਤਾਰ ਕੀਤਾ ਜਾਏਗਾ ਅਤੇ ਇਸ ਦੇ ਨਾਲ ਹੀ ਫੋਰੈਂਸਿਕ ਟੀਮ ਨੇ ਮੌਕੇ ਤੇ ਪਹੁੰਚ ਕੇ ਉੱਥੇ ਤਫਤੀਸ਼ ਕੀਤੀ ਤੇ ਮਿਲੀ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਵਿਅਕਤੀ ਸੀ ਉਸ ਦਾ ਗਲਾ ਵੱਢ ਕੇ ਉਸ ਨੂੰ ਸਾੜ ਕੇ ਜਦੋਂ ਉਸ ਦੀ ਬਾਡੀ ਸੜ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਗੰਦੇ ਨਾਲੇ ਵਿੱਚ ਜਿਹੜਾ ਮੁਲਜ਼ਮ ਹੈ ਉਹ ਬਾਡੀ ਨੂੰ ਸਿੱਟ ਦਿੰਦਾ ਹੈ। ਜੀ ਹਾਂ, ਇੰਨਾ ਸ਼ਾਤਰ ਮੁਲਜ਼ਮ ਜਿਸਨੇ ਉਸ ਵਿਅਕਤੀ ਨੂੰ ਉਸ ਦਾ ਗਲਾ ਵੱਢ ਕੇ ਸਾੜਨ ਤੋਂ ਬਾਅਦ ਉਸ ਨੂੰ ਗੰਦੇ ਨਾਲੇ ਵਿੱਚ ਸਿੱਟਣ ਦੀ ਹਰਕਤ ਕੀਤੀ ਹੈ। ਅਤੇ ਉਸ ਦੇ ਨਾਲ ਹੀ ਮਿਲੀ ਜਾਣਕਾਰੀ ਦੇ ਮੁਤਾਬਿਕ ਦੱਸ ਦਈਏ ਕਿ ਇਹ ਸਿਰਫ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਜਿਹੜਾ ਇਹ ਸਾਰਾ ਮਰਡਰ ਪਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਵਿਅਕਤੀ ਨੂੰ ਉਸ ਦਾ ਗਲਾ ਵੱਢ ਕੇ ਉਸ ਨੂੰ ਸਾੜ ਕੇ ਗੰਦੇ ਨਾਲੇ ਵਿੱਚ ਸਿੱਟ ਦਿੱਤਾ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ 24x7 punjab. ਦੇ ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਦੇ ਵਿੱਚ ਅਲਾਵਲਪੁਰ ਜ਼ਿਲ੍ਹੇ 'ਚ ਇੱਕ ਵਿਅਕਤੀ ਦਾ ਮਰਡਰ ਕੇਸ ਸਾਹਮਣੇ ਆਇਆ। ਜੀ ਹਾਂ, ਇਹ ਵਿਅਕਤੀ ਨੂੰ ਗਲਾ ਵੱਢ ਕੇ ਉਸ ਨੂੰ ਦਰਦਨਾਕ ਮੌਤ ਦੇ ਦਿੱਤੀ ਹੈ ਤੇ ਜਾਣਕਾਰੀ ਮੁਤਾਬਿਕ ਦੱਸ ਦਿੰਦੇ ਹਾਂ ਕਿ ਅਲਾਵਲਪੁਰ 'ਚ ਜਿਹੜਾ ਵਿਅਕਤੀ ਹੈ, ਜਿਸ ਦਾ ਗਲਾ ਵੱਢ ਕੇ ਜਿਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਉਸ ਨੂੰ ਸਾੜਨ ਦੀ ਵੀ ਕੋਸ਼ਿਸ਼ ਕੀਤੀ ਹੈ। ਜੀ ਹਾਂ, ਉਸ ਨੂੰ ਮਾਰ ਕੇ ਉਸ ਦੀ ਜਿਹੜੀ ਬਾਡੀ ਸੀ ਉਸ ਨੂੰ ਸਾੜ ਕੇ ਸਿੱਟ ਦਿੱਤਾ ਗਿਆ ਅਤੇ ਦਰਦਨਾਕ ਘਟਨਾ ਸਾਹਮਣੇ ਇਹ ਜਿਹੜੀ ਹੈ ਜਲੰਧਰ ਜ਼ਿਲ੍ਹੇ ਅਲਾਵਲਪੁਰ ਵਿੱਚ ਵਾਪਰੀ ਹੈ। ਉੱਥੇ ਹੀ ਦੱਸ ਦਈਏ ਕਿ ਗੱਲਬਾਤ ਕਰਦੇ ਹੋਏ ਪਤਾ ਲੱਗਿਆ ਕਿ ਡੀਐਸਪੀ ਆਦਮਪੁਰ ਦਾ ਕਹਿਣਾ ਹੈ ਕਿ ਮੁਲਜ਼ਮ ਜਲਦੀ ਹੀ ਗ੍ਰਿਫਤਾਰ ਕੀਤਾ ਜਾਏਗਾ ਅਤੇ ਇਸ ਦੇ ਨਾਲ ਹੀ ਫੋਰੈਂਸਿਕ ਟੀਮ ਨੇ ਮੌਕੇ ਤੇ ਪਹੁੰਚ ਕੇ ਉੱਥੇ ਤਫਤੀਸ਼ ਕੀਤੀ ਤੇ ਮਿਲੀ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਵਿਅਕਤੀ ਸੀ ਉਸ ਦਾ ਗਲਾ ਵੱਢ ਕੇ ਉਸ ਨੂੰ ਸਾੜ ਕੇ ਜਦੋਂ ਉਸ ਦੀ ਬਾਡੀ ਸੜ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਗੰਦੇ ਨਾਲੇ ਵਿੱਚ ਜਿਹੜਾ ਮੁਲਜ਼ਮ ਹੈ ਉਹ ਬਾਡੀ ਨੂੰ ਸਿੱਟ ਦਿੰਦਾ ਹੈ। ਜੀ ਹਾਂ, ਇੰਨਾ ਸ਼ਾਤਰ ਮੁਲਜ਼ਮ ਜਿਸਨੇ ਉਸ ਵਿਅਕਤੀ ਨੂੰ ਉਸ ਦਾ ਗਲਾ ਵੱਢ ਕੇ ਸਾੜਨ ਤੋਂ ਬਾਅਦ ਉਸ ਨੂੰ ਗੰਦੇ ਨਾਲੇ ਵਿੱਚ ਸਿੱਟਣ ਦੀ ਹਰਕਤ ਕੀਤੀ ਹੈ। ਅਤੇ ਉਸ ਦੇ ਨਾਲ ਹੀ ਮਿਲੀ ਜਾਣਕਾਰੀ ਦੇ ਮੁਤਾਬਿਕ ਦੱਸ ਦਈਏ ਕਿ ਇਹ ਸਿਰਫ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਜਿਹੜਾ ਇਹ ਸਾਰਾ ਮਰਡਰ ਪਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਵਿਅਕਤੀ ਨੂੰ ਉਸ ਦਾ ਗਲਾ ਵੱਢ ਕੇ ਉਸ ਨੂੰ ਸਾੜ ਕੇ ਗੰਦੇ ਨਾਲੇ ਵਿੱਚ ਸਿੱਟ ਦਿੱਤਾ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ 24x7 punjab. ਦੇ ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਦੇ ਵਿੱਚ ਅਲਾਵਲਪੁਰ ਜ਼ਿਲ੍ਹੇ 'ਚ ਇੱਕ ਵਿਅਕਤੀ ਦਾ ਮਰਡਰ ਕੇਸ ਸਾਹਮਣੇ ਆਇਆ। ਜੀ ਹਾਂ, ਇਹ ਵਿਅਕਤੀ ਨੂੰ ਗਲਾ ਵੱਢ ਕੇ ਉਸ ਨੂੰ ਦਰਦਨਾਕ ਮੌਤ ਦੇ ਦਿੱਤੀ ਹੈ ਤੇ ਜਾਣਕਾਰੀ ਮੁਤਾਬਿਕ ਦੱਸ ਦਿੰਦੇ ਹਾਂ ਕਿ ਅਲਾਵਲਪੁਰ 'ਚ ਜਿਹੜਾ ਵਿਅਕਤੀ ਹੈ, ਜਿਸ ਦਾ ਗਲਾ ਵੱਢ ਕੇ ਜਿਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਉਸ ਨੂੰ ਸਾੜਨ ਦੀ ਵੀ ਕੋਸ਼ਿਸ਼ ਕੀਤੀ ਹੈ। ਜੀ ਹਾਂ, ਉਸ ਨੂੰ ਮਾਰ ਕੇ ਉਸ ਦੀ ਜਿਹੜੀ ਬਾਡੀ ਸੀ ਉਸ ਨੂੰ ਸਾੜ ਕੇ ਸਿੱਟ ਦਿੱਤਾ ਗਿਆ ਅਤੇ ਦਰਦਨਾਕ ਘਟਨਾ ਸਾਹਮਣੇ ਇਹ ਜਿਹੜੀ ਹੈ ਜਲੰਧਰ ਜ਼ਿਲ੍ਹੇ ਅਲਾਵਲਪੁਰ ਵਿੱਚ ਵਾਪਰੀ ਹੈ। ਉੱਥੇ ਹੀ ਦੱਸ ਦਈਏ ਕਿ ਗੱਲਬਾਤ ਕਰਦੇ ਹੋਏ ਪਤਾ ਲੱਗਿਆ ਕਿ ਡੀਐਸਪੀ ਆਦਮਪੁਰ ਦਾ ਕਹਿਣਾ ਹੈ ਕਿ ਮੁਲਜ਼ਮ ਜਲਦੀ ਹੀ ਗ੍ਰਿਫਤਾਰ ਕੀਤਾ ਜਾਏਗਾ ਅਤੇ ਇਸ ਦੇ ਨਾਲ ਹੀ ਫੋਰੈਂਸਿਕ ਟੀਮ ਨੇ ਮੌਕੇ ਤੇ ਪਹੁੰਚ ਕੇ ਉੱਥੇ ਤਫਤੀਸ਼ ਕੀਤੀ ਤੇ ਮਿਲੀ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਵਿਅਕਤੀ ਸੀ ਉਸ ਦਾ ਗਲਾ ਵੱਢ ਕੇ ਉਸ ਨੂੰ ਸਾੜ ਕੇ ਜਦੋਂ ਉਸ ਦੀ ਬਾਡੀ ਸੜ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਗੰਦੇ ਨਾਲੇ ਵਿੱਚ ਜਿਹੜਾ ਮੁਲਜ਼ਮ ਹੈ ਉਹ ਬਾਡੀ ਨੂੰ ਸਿੱਟ ਦਿੰਦਾ ਹੈ। ਜੀ ਹਾਂ, ਇੰਨਾ ਸ਼ਾਤਰ ਮੁਲਜ਼ਮ ਜਿਸ ਨੇ ਉਸ ਵਿਅਕਤੀ ਨੂੰ ਉਸ ਦਾ ਗਲਾ ਵੱਢ ਕੇ ਸਾੜਨ ਤੋਂ ਬਾਅਦ ਉਸ ਨੂੰ ਗੰਦੇ ਨਾਲੇ ਵਿੱਚ ਸਿੱਟਣ ਦੀ ਹਰਕਤ ਕੀਤੀ ਹੈ। ਅਤੇ ਉਸ ਦੇ ਨਾਲ ਹੀ ਮਿਲੀ ਜਾਣਕਾਰੀ ਦੇ ਮੁਤਾਬਿਕ ਦੱਸ ਦਈਏ ਕਿ ਇਹ ਸਿਰਫ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਜਿਹੜਾ ਇਹ ਸਾਰਾ ਮਰਡਰ ਪਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਵਿਅਕਤੀ ਨੂੰ ਉਸ ਦਾ ਗਲਾ ਵੱਢ ਕੇ ਉਸ ਨੂੰ ਸਾੜ ਕੇ ਗੰਦੇ ਨਾਲੇ ਵਿੱਚ ਸਿੱਟ ਦਿੱਤਾ ਹੈ।